ਮੈਂ ਜੀ Garg Typhoid Clinic, Taxila ਚੌਂਕ, ਬਰਨਾਲਾ ਤੋਂ ਬੋਲਦੇ ਹਾਂ। ਸਾਰਿਆਂ ਨੂੰ ਨਮਸਤੇ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਟਾਈਫਾਈਡ ਬਾਰੇ। ਟਾਈਫਾਈਡ ਕਿਉਂ ਹੁੰਦਾ ਗਾ, ਇਹਦੇ ਕੀ ਕਾਰਨ ਹੁੰਦੇ ਨੇਗੇ ਤੇ ਇਹਦਾ ਆਪਾਂ ਟ੍ਰੀਟਮੈਂਟ ਕਿਸ ਤਰ੍ਹਾਂ ਕਰਵਾਉਣਾ ਗਾ। ਟਾਈਫਾਈਡ ਦੇ ਕਈ ਕਾਰਨ ਹੁੰਦੇ ਨੇਗੇ, ਜਿਵੇਂ ਬੁਖਾਰ ਹੋਣ ਲੱਗ ਜਾਂਦਾ, ਕਈਆਂ ਨੂੰ ਜ਼ਿਆਦਾ ਤੇਜ਼ ਬੁਖਾਰ ਚੜ੍ਹਦਾ, ਕਈਆਂ ਨੂੰ ਹਲਕਾ ਹਲਕਾ ਬੁਖਾਰ ਹੁੰਦਾ, ਜਿਵੇਂ ਹੱਡ ਭੰਨਣੀ ਕਹਿ ਦਿੰਦੇ ਆ, ਤਾਂ ਕਿਸੇ ਨੂੰ ਖੰਘ ਜ਼ੁਕਾਮ ਨਾਲ ਹੁੰਦਾ। ਤੇ ਇਹਨਾਂ ਵਾਸਤੇ ਕੀ ਹੈ, ਜਦੋਂ ਪ੍ਰੋਪਰ ਦਵਾਈ ਨਹੀਂ ਲਈ ਜਾਂਦੀ ਹੈਗੀ ਜਾਂ ਇੱਕ ਦੋ ਖੁਰਾਕਾਂ ਲੈ ਲਈਆਂ, ਵਿੱਚ ਦੀ ਛੱਡਤਾ, 2-4 ਦਿਨ ਇਗਨੋਰ ਮਾਰਤਾ, ਕਦੇ ਤੇਜ਼ ਬੁਖਾਰ ਹੋਇਆ ਗੋਲੀ ਲੈ ਲਈ ਨਹੀਂ, ਇਸੇ ਨਾਲ ਹੀ ਕੰਮ ਮਤਲਬ ਕਿ ਟਾਈਫਾਈਡ ਦੇ ਵਿੱਚ ਹੋ ਜਾਂਦੀ ਹੈ ਪ੍ਰੋਬਲਮ। ਤਾਂ ਇਹਨਾਂ ਗੱਲਾਂ ਵੱਲ ਧਿਆਨ ਰੱਖਣ ਦੀ ਜ਼ਰੂਰਤ ਹੈਗੀ। ਬਾਕੀ ਖਾਣ ਪੀਣ ਦੇ ਵਿੱਚ ਵੀ ਇਹਦੇ ਵਿੱਚ ਸਮਝਾਇਆ ਜਾਂਦਾ ਵੀ ਟਾਈਫਾਈਡ ਦੇ ਵਿੱਚ ਆਪਾਂ ਕਿਸ ਤਰ੍ਹਾਂ ਦੀ ਡਾਈਟ ਲੈਣੀ ਆ, ਉਹ ਵੀ ਸਾਰੀ ਦੱਸੀ ਜਾਂਦੀ ਹੈ। ਅਸੀਂ ਜਦੋਂ ਵੀ ਮੈਡੀਸਨ ਦਿੰਦੇ ਹਾਂ ਤਾਂ ਇਹ ਜ਼ਰੂਰ ਅਸੀਂ ਦੱਸਦੇ ਹਾਂ ਵੀ ਆਪਣਾ ਘਰ ਦੀ ਡਾਈਟ ਲਓ, ਸਿੰਪਲ ਡਾਈਟ ਲਓ, ਜ਼ਿਆਦਾ ਠੰਡੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਬਾਹਰਲੀ ਚੀਜ਼ ਨਹੀਂ ਖਾਣੀ ਹੈਗੀ। ਤਾਂ ਬਾਕੀ ਇਹਦਾ ਬਹੁਤ ਵਧੀਆ ਟ੍ਰੀਟਮੈਂਟ ਦੇਸੀ ਦਵਾਈਆਂ, ਦੇਸੀ ਫਾਰਮੂਲਿਆਂ ਨਾਲ ਦਿੱਤਾ ਜਾਂਦਾ ਹੈਗਾ। ਤਾਂ ਤੁਸੀਂ ਸਾਡੇ ਕੋਲ ਇੱਕ ਵਾਰ ਜ਼ਰੂਰ ਮਿਲੋ, ਜਿੰਨਾ ਮਰਜ਼ੀ ਪੁਰਾਣਾ ਹੋਵੇ ਜਾਂ ਥੋੜ੍ਹੇ ਦਿਨਾਂ ਦਾ ਹੋਵੇ ਟਾਈਫਾਈਡ, ਆਪਾਂ ਟੈਸਟ ਕਰਵਾਇਆ, ਟਾਈਫਾਈਡ ਆ ਗਿਆ, ਤਾਂ ਸਾਡੇ ਕੋਲ ਇੱਕ ਵਾਰ ਜ਼ਰੂਰ ਮਿਲੋ ਜਾਂ ਫੋਨ 'ਤੇ ਗੱਲ ਕਰੋ, ਅਸੀਂ ਦਵਾਈ ਵੀ ਭੇਜ ਦਾਂਗੇ। ਤਾਂ ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੁਸੀਂ ਇੱਕ ਵਾਰ ਸਾਡੇ ਕੋਲ ਜ਼ਰੂਰ ਮਿਲੋ ਜੀ।